ਆ ਗਈ ਆ ਗਈ ਬਸ। ਓਏ
ਉਹ ਪੂਰੀ ਦਾ ਕਾਲਾ ਖੜਦਾ
ਓ ਪਕੌੜੇ ਪਕੌੜੇ ਆ ਰਹੇ ਹੋਗੇ। ਮੱਕੀ ਕੇ ਪੰਗੇ ਹੀ ਲੈ ਲਿਆ।
ਹੋਰ ਕੀ, ਤਾਂ ਹੀ ਤਾਂ ਕਹਿੰਦੇ ਜਿਹਨੇ ਦੁਸ਼ਮਣੀ ਕੱਢਣੀ ਉਹ ਮੱਕੀ ਬੀਜਾ ਦੂ।
ਛੇ ਵਜੇ ਦਾ ਮੱਕੀ ਇੱਕ ਦੇ ਲਾ ਤੂੰ, ਛੇ ਵਜੇ ਦਾ ਕੰਮ ਚੱਲਦਾ।
ਓਰੇ ਆ ਸਾਜਰੇ ਲੈ ਗਿਆ ਸਰਬਜੀਤ,
ਹਾਂ, ਟਰਾਲੀ ਨਹੀਂ ਫੜ ਲੈ। ਹਾਂ
ਹੁਣ ਤਾਂ ਨਿਕਲ ਜਾਣਾ,
ਨਿਕਲ ਜਾਣਾ।
ਹੁਣ ਤਾਂ ਉਹਨੇ ਕੱਢ ਮੈਂ ਕਹਿੰਦਾ ਚੱਲੇ।
ਲੈ ਹੁਣ ਤਾਂ ਵੀਰੇ ਟਰਾਲੀ ਲਾ ਲਈ ਤੇ ਉੱਪਰ ਇਹ ਵੀ ਉੱਪਰ ਲੱਦਣੀ ਆ।
ਅੱਛਾ ਨਾ ਨਿਕਲ ਜਾਣਾ ਹੁਣ।
ਉਹ ਪਤਾ ਕਿਆ ਗੱਲ ਹੈ, ਪੈਪ ਵਾਲੀ ਲਾਈਨਾਂ 'ਚ ਗਿਰੀ ਜਾਂਦੇ ਯਾਰ, ਪੈਪ ਦੱਬੇ ਪਏ ਆ। ਬਾਈ ਮੁਸਕਾ ਗਿਆ
ਹਾਂ,
ਕੋ ਪਤਾ ਲੱਗ ਗਿਆ ਵੀ ਕੰਮ ਆਏ ਨਹੀਂ ਬੰਦੇ।
ਆ ਜਿਹੜਾ ਮੁੰਡੇ ਨੇ ਕਸੂਤਾ ਹੀ ਗਾਹ ਪੈ ਗਿਆ ਕੋਈ ਲੱਗਦਾ ਉੱਥੇ। ਮੋਟਰ 'ਤੇ ਬੈਠੇ ਤੇ ਨਾ ਨਾ ਘਰਾਂ ਸ਼ਟਰ ਖੋਲੀ ਬੈਠੇ ਸੀ।
ਨਾ ਜ਼ੋਰ ਤਾਂ ਮਰਾਏ ਨਹੀਂ, ਜਿੱਦਾਂ ਜ਼ੋਰ ਮਰਾਏ ਨਹੀਂ, ਟੋਏ ਪਰੇ ਜ਼ੋਰ ਲੈ ਬਸ।
ਸਾਈਕਲ ਹੀ ਲੈ ਜਾ।
ਹਾਂ ਜਾ ਕੇ ਮੱਕੀ ਪੂਰੀ ਹੋ ਗਈ,
ਉੱਥੇ ਗਿਰ ਚੱਲੇ ਤਾਂ ਮੈਂ।
ਹੈ
ਮੱਕੀ ਪੂਰੀ ਹੋ ਗਈ
ਹੂੰ ਪੂਰੀ।
ਮੱਕੀ ਦੀ ਪਾਰਟੀ ਚੱਲਦੀ ਆ।
ਬਾਈ। ਦੋ ਲਓ ਜੀ ਬਾਈ, ਮਾਰਨਿੰਗ ਟਾਈਮ ਮੀਂਹ ਆ ਗਿਆ। ਪਿੰਡ ਕਿਆਰੀ ਪਾ ਕੇ ਆਏ ਬਾਈ ਪਨੀਰੀ ਵਾਲੀ, ਲੇਜ਼ਰ ਮਾਰਿਆ ਪਤਾ ਵੀ ਕੰਮ ਖਰਾਬ ਨਾ ਹੋ ਜਾਵੇ। ਬਾਕੀ ਤੁਸੀਂ ਦੇਖ ਸਕਦੇ ਬਾਈ ਆ ਟਰਾਲੀ ਖੇਤ ਮਾ ਖੜੀ ਤੀ ਰਾਤ ਦੀ, ਇਹਦੀ ਵੀ ਟੈਨਸ਼ਨ ਪੈ ਗਈ ਤੇ ਇਹ ਕੱਢਣੀ ਹੈ। ਇਹਦੇ ਬਾਅਦ ਮੈਂ ਇੱਕ ਉਹ ਟਰਾਲੀ ਹੈ ਉਹ ਵੀ ਲੈ ਕੇ ਜਾਣੀ ਹੈ। ਹਲੇ ਪਤਾ ਨਹੀਂ ਕਿਆ ਬਣਨਾ ਬਾਈ, ਪਰ ਨਿਬੜ ਗਿਆ ਲਾਸਟ ਗੇੜਾ ਤਾਂ। ਇੱਕ ਵਾਰ ਬਾਈ ਲੀਹ ਜੀ ਬਣਾਉਣੀ ਪੈਂਦੀ ਹੈ ਬੈਕ ਕਰਕੇ, ਕਿਉਂਕਿ ਆ ਬੈੱਡ ਹੈ, ਬੈੱਡਾਂ 'ਤੇ ਫਸਣੇ ਦਾ ਖੈਰ ਖਤਰਾ ਹੈ। ਉਹ ਮੂਹਰੇ ਵਾਲੀ ਸਾਈਡ ਵੀ ਲੀਹ ਬਣਾਈ ਇੱਕ ਵਾਰ, ਤੇ ਪਾਰ ਆ ਇਕੱਲੇ ਹੀ ਟਰੈਕਟਰ ਕੱਢ ਲਿਆ ਜਾਂਦਾ, ਨਹੀਂ ਬਾਈ ਟੋਚਨ ਪਾਉਣਾ ਪੈਂਦਾ ਏ। ਰਾਜੂ ਕਹੀ ਵਾਲਾ ਨਾਲ ਆ ਬਾਈ, ਜੇ ਕੋਈ ਵੱਟ ਬੁੱਟ ਜ਼ਿਆਦਾ ਬੜੀ ਆ ਗਈ ਤਾਂ ਵੱਢਣੀ ਪੈਂਦੀ ਆ। ਬਾਕੀ ਕੰਮ ਸੈੱਟ ਹੈ ਬਾਈ। ਬਾਪੂ ਕੇ ਪਿੰਡ ਕਿਆਰੀ ਪਵਾਤੀ। ਦੇਖਦੇ ਹੁਣ ਪਨੀਰੀ ਕਿਵੇਂ ਬੀਜ ਹੋਣੀ, ਵੀ ਤੰਗੜੀ ਮਾਰ ਕੇ ਬੀਜੀਏ ਜਾਂ ਪੱਧਰੀ ਬੀਜੀਏ। ਹਾਂ ਰਾਜੂ ਚੱਕ ਦੇ ਵੱਟ। ਰੱਬ ਨੇ ਤੜਕੇ ਹੀ ਡਰਾਤੇ ਪੰਜ ਵਜੇ ਹੀ। ਆ ਦੇਖੋ ਬਾਈ ਬਹੁਤ ਜ਼ਿਆਦਾ ਖਰਾਬ ਹੋ ਗਿਆ ਮੌਸਮ, ਕੁਝ ਵੀ ਹੋ ਸਕਦਾ ਬਾਈ। ਕਹਿੰਦਾ ਕੱਢ ਲੋ ਬਣੀ, ਕੁਝ ਵੀ ਹੋ ਸਕਦਾ। ਭਰੀ ਵੀ ਤਾਂ ਗੇਰ ਕੇ ਆਈਏ, ਦੂਈ ਦਾ ਦੇਖੀ ਜਾਉਂਗੇ ਕਿਆ ਬਣਦਾ। ਲਓ ਜੀ ਬਾਈ ਮੀਂਹ ਵੀ ਆ ਗਿਆ ਚੱਲਦੇ ਕੰਮ 'ਚ। ਉਹ ਚਾਚੇ ਨੂੰ ਕੱਢਣਾ ਬਾਈ, ਉਹਦਾ ਮੋਟਰਸਾਈਕਲ ਹੈ, ਇੱਕ ਵਾਰ ਅੱਗੇ ਲੰਘ ਜੂਗਾ।
ਉਹ ਰੁਕ ਜਾ ਰੁਕ ਜਾ, ਟਾਇਰ ਬਹਿ ਗਿਆ। ਲੋ ਜੀ ਭਾਈ ਮੀਂਹ ਵੀ ਆ ਗਿਆ, ਟਾਇਰ ਵੀ ਦਬ, ਕਿੰਨਾ ਕੁ ਦਬ ਗਿਆ?
ਉਹਦੇ ਭਰੇ ਆ ਟਾਇਰ ਜਿਹਾ ਕੱਢ ਲਿਆ।
ਲੈ ਬਹਿ ਗਿਆ ਟਾਇਰ।
ਜਾਂ ਭੱਜ।
ਲਓ ਜੀ ਭਾਈ ਪ੍ਰੀਤ ਲਿਆਂਦਾ, ਮੀਂਹ ਵੀ ਪੈ ਗਿਆ, ਦੇਖੋ ਖੜ ਗਿਆ ਵਿੱਚ ਪਾਣੀ। ਟਰਾਲੀ ਹੋਰ ਦਾ ਗਈ ਬਾਈ, ਜਿੰਨੇ ਦੇ ਟਰੈਕਟਰ ਤੇ ਗਏ ਆ। ਦੇਖਦੇ ਹਾਂ ਕਿਆ ਬਣਦਾ, ਹੌਲੀ ਹੌਲੀ ਨਿਕਲ ਜਾਵੇ ਬਾਬੇ ਦਾ ਨਾਮ ਲੈ ਕੇ। ਲਓ ਜੀ ਬਾਈ ਜੱਗਾ ਡਰਾਈਵਰ ਲਿਆਂਦਾ ਹੈ।
ਖੇਤ ਨਹੀਂ ਤਾਰਨਾ ਹੈਗਾ।
ਲਓ ਜੀ ਬਾਈ ਦੇਖਦੇ ਆ ਕੀ ਬਣਦਾ। ਏਦਾਂ ਦੇ ਦਿਨ ਆ ਗਏ ਬਾਈ, ਠੰਡ ਮੰਨਦਾ ਮੁੰਡਾ। ਲੈ ਛਤਰੀ ਲੈਣੀ
ਠੰਡ ਲੱਗਦੀ ਆ।
ਕਿਹੜਾ ਮੀਂਹ ਹੈ
ਨਹੀਂ ਬਾਈ, ਅਸੀਂ ਬਰਗਰ ਵਾਲੇ ਬੰਦੇ, ਤੁਸੀਂ ਮੱਛੀ ਵਾਲੇ, ਸਾਨੂੰ ਕੱਲ ਕੱਲ ਨੰਗਾ ਹੀ ਫਿਰਦਾ ਦੇਖੋ।
ਬਾਈ? ਸਵੇਰ ਦਾ ਹੀ ਮੀਂਹ ਚੱਲਦਾ, ਨੰਗਾ ਹੀ ਫਿਰਦਾ। ਪਨੀਰੀ ਵਾਲੀ ਕਿਆਰੀ ਪਾ ਕੇ ਆਏ, ਇਹਨੂੰ ਕਿਆ ਪਤਾ। ਹੋਰ ਦਬ ਗਿਆ ਬਾਈ ਇੱਕ ਝੱਟ ਮਾਰੇ ਤੇ, ਥੋੜਾ ਜਿਹਾ ਗਾਹਾਂ ਆ ਕੇ ਟੋਚੀ ਕਰ ਗਿਆ। ਚੱਪਲਾਂ ਵੀ ਦੋ ਦੋ ਕਿਲੋ ਦੀਆਂ ਹੋ ਗਈਆਂ ਬਾਈ, ਮਿੱਟੀ ਲੱਗ ਗਈ ਆ ਦੇਖੋ। ਰਾਜੂ ਦੋ ਕਿਲੋ ਦਾ ਡੱਬਾ ਲੈ ਲਈ ਹੁਣ ਦੇਸੀ ਘੀ ਦਾ।
ਜਾਣਾ ਹੀ ਨਹੀਂ।
ਰਾਜੂ ਨਿਕਲ ਜੂਗਾ।
ਹਾਂ ਜੀ,
ਹੁਣ ਆ ਗਿਆ ਫੋਰ ਬਾਈ ਤੀਆ ਟਰੈਕਟਰ ਆਇਆ, ਉਹ ਕੰਮ ਹੋ ਗਿਆ। ਕਹਿੰਦੇ ਬਾਈ ਮੱਕੀ ਦਾ ਪੰਗਾ ਲੈ ਲਿਆ, ਮੱਕੀ ਦਾ ਪੰਗਾ ਲੈ ਲਿਆ ਬਾਈ, ਤਿੰਨ ਪਾਉਣੇ ਪੈਣੇ। ਰਾਜੂ ਮਾੜੀ ਵੀਡੀਓ ਬਣਾ ਦੇ, ਠੀਕ ਆ? ਟੋਚਨ ਪਵਾ ਕੇ ਜਿਹੜਾ ਪਿੱਛੇ ਪਾਉਣਾ ਉਰੇ ਪਾਉਣਾ ਹੈ।
ਤੈਨੂੰ ਨਾਲ ਮੁੜਦਾ ਨਹੀਂ।
ਲਓ ਜੀ ਬਾਈ ਤਿੰਨ ਕੇ ਲੋਡ ਜਾਂਦਾ ਹੋਣਾ, ਫੇਰ ਦੋ ਪਾਏ ਆ। ਖਬਰੇ ਤੀਆ ਵੀ ਪੈਣਾ ਏ, ਉਹ ਪਹੀ ਦਾ ਥੋੜਾ ਡਿੱਕਾ ਪੈਂਦਾ ਤਾ ਬਾਈ।
ਬਾਈ ਮੁਸਕਾ ਗਿਆ
ਹਾਂ,
ਕਿ ਪਤਾ ਲੱਗ ਗਿਆ ਵੀ ਕੰਮ ਆਏ ਨਹੀਂ ਬੰਦੇ।
ਆ ਜਿਹੜਾ ਮੁੰਡੇ ਨੇ ਕਸੂਤਾ ਹੀ ਗਾਹ ਪੈ ਗਿਆ ਕੋਈ ਲੱਗਦਾ ਉੱਥੇ। ਮੋਟਰ 'ਤੇ ਬੈਠੇ ਤੇ ਨਾ ਨਾ ਘਰਾਂ ਸ਼ਟਰ ਖੋਲੀ ਬੈਠੇ ਸੀ ਦੇਖਦੇ ਤੇ
ਨਾ ਜ਼ੋਰ ਤਾਂ ਮਰਾਏ ਨਹੀਂ, ਜਿੱਦਾਂ ਜ਼ੋਰ ਮਰਾਏ ਨਹੀਂ, ਟੋਏ ਪਰੇ ਜ਼ੋਰ ਲੈ ਬਈ। ਨਾ ਨਾ ਚਾਚੇ ਨੇ ਟੋਏ ਪਰੇ ਰਾਜੂ ਨੇ ਇੰਜਣ ਕਰਤਾ, ਜਿੱਦੀ ਖੁਰਪਾ ਚੱਲਦਾ ਉਰੇ।
ਧੀਰੇ ਨੂੰ ਫੋਨ ਕਰ ਲੈਣ ਵੀ ਦਫ਼ਤਰ ਜੇਸੀਬੀ ਮੰਗਾ ਲਾ, ਜੇਸੀਬੀ।
ਖੜ ਜਾ ਖੜ ਜਾ ਕੇ ਬਾਈ ਬਸ। ਉਹ ਮੀਂਹ ਆ ਗਿਆ ਫੇਰ। ਉਹ ਜੱਗੇ, ਉਹ ਇਹਨੂੰ ਦੱਸ ਕਿਵੇਂ ਪੈਣਾ। ਵੀ ਕਹਿੰਦਾ ਟੋਚਨ ਕਿੱਧਰ ਨੂੰ ਪਾਵਾਂ ਰਾਜੂ। ਉਹ ਰਾਜੂ ਕਿਆ ਹੋ ਗਿਆ? ਓ ਜੀ ਬਾਈ ਹੁਣ ਨਿਕਲੂਗਾ ਇੱਧਰ, ਇੱਕ ਟਰੈਕਟਰ ਇੱਧਰ ਪਾ ਲਿਆ ਬੰਦਿਆਂ ਦਾ, ਤਿੰਨ ਟਰੈਕਟਰ ਮੂਰੇ ਨੂੰ, ਹੁਣ ਨਿਕਲੂਗਾ। ਉਹ ਬੰਦੇ ਲਾਤੇ ਬਾਈ ਲਾਈਨ 'ਚ। ਚਲੋ ਚਲੋ ਬਾਈ, ਰਾਜੂ ਬਾਈ ਹੌਸਲਾ ਦਿੰਦਾ ਏ। ਕੋਈ ਨਹੀਂ ਮੰਨਦਾ ਬਾਈ। ਲਓ ਜੀ ਬਾਈ, ਉਹ ਦੋਹੇ ਕਾਹਨੂੰ ਪਾਉਣੇ ਆ? ਪਿੱਛੇ ਨੂੰ ਪਾ ਕੇ ਦੇਖਣ ਲੱਗੇ ਬਾਈ ਸਾਰੇ ਬੰਦੇ। ਤਿੰਨ ਟਰੈਕਟਰਾਂ ਦੇ ਬਸ ਦਾ ਕੰਮ ਵੀ ਬਾਈ ਔਖਾ ਹੋ ਗਿਆ। ਕੰਮ ਜ਼ਿਆਦਾ ਕਿਹੜਾ ਕਰ ਲਿਆ ਤੁਸੀਂ।
ਇਹ ਆਏ ਕਿ ਇੱਕ ਮੇਨ ਗੱਲ ਆ ਨਾ, ਸਾਲਾ ਮੀਂਹ ਪੈ ਗਿਆ, ਟਰੈਕਟਰ ਮੂਹਰੇ ਸਲਿੱਪ ਮਾਰਦੇ ਆ।
ਉੱਧਰ ਹਲੇ ਖੇਤ ਸੁੱਤਾ ਆ ਸਾਲਾ ਗੱਡਾ।
ਆ ਕੱਢ।
ਜੱਗੇ ਕਿਆ ਹੋ ਗਿਆ ਆਦਾ ਕਹਿੰਦੇ
ਚਾਚਾ ਕਹਿੰਦਾ ਕੁੱਕੜੀਆਂ ਭੁੰਨ ਲਵੇ, ਪਨੀਰ ਦੇ ਪਕੌੜੇ ਨਾਲ ਦੀ ਆ। ਹਾਂ
ਨਹੀਂ ਨਹੀਂ, ਉਹਦਾ ਕਹਿੰਦਾ ਜਾ ਕੇ ਲਿਆਓ, ਉਹਦਾ ਕਹਿੰਦਾ ਜਾ ਕੇ ਲਿਆਓ। ਕਰ ਲੱਖੀ ਨੂੰ ਫੋਨ।
ਚਾਚੇ ਨੂੰ ਕਹਿੰਦਾ ਪਕੌੜੇ ਖਾਣੇ ਭਾਈ ਬੰਦੇ ਕਹਿੰਦੇ ਪਕੌੜੇ ਚੱਲੂਗੇ ਟਰੈਕਟਰ ਕੱਢ ਕੇ।
ਚੱਲੂਗੇ ਪਕੌੜੇ।
ਜੱਗੇ ਮਾਰ ਗਈ ਗੱਲ।
ਕੁਕੜੀਆਂ ਭੁੰਨ ਕੇ ਆਪਾਂ ਲਾ ਦੇਣਾ।
ਇੱਕ ਹੋਰ- ਇੱਕ ਹੋਰ ਲਿਆਈਏ ਟਰੈਕਟਰ, ਇੱਕ ਹੋਰ ਲਿਆਈਏ।
ਹਾਂ
ਆ ਦੇਖੋ ਪਕੌੜੇ ਦਾ ਆਰਡਰ, ਆਰੇ ਪਕੌੜੇ ਦਾ ਟਰੈਕਟਰ ਹੋ ਲਿਆ
ਇੱਕ ਹੋਰ ਲਈਏ।
ਓਏ ਇਹੋ ਜਿਹੇ ਮੀਂਹ 'ਚ ਕੰਮ ਮਿਲਦਾ ਕਿਤੇ?
ਹੈ। ਇਹ ਟਰੈਕਟਰ ਨਾਲ ਦੇ ਦਾਤਣ ਕਰ ਲੈ ਤੂੰ ਕੁੱਕੜੀ ਦੇ।
ਇਹੋ ਜਿਹੇ ਮੀਂਹ 'ਚ ਕੰਮ ਮਿਲਦਾ? ਉਹ ਰਾਜੂ ਖੁਰਪੇ ਨਾਲ ਕੱਢੀ, ਉਹ ਖੁਰਪਾ ਲੈ ਗਿਆ।
ਅੱਤੜ ਜੀ।
ਲੈ ਲੱਕੀ ਨੂੰ ਕਰਦਾ ਫੋਨ, ਮੈਂ ਕਹਿਣਾ ਦੋ ਕਿਲੋ ਪਕੌੜੇ ਬਣਾਏ ਮਨਦੀਪ ਤੇ।
ਖੜਦਾ ਖੜਦਾ ਰਹਿਣਾ ਹਲੇ ਖੁਰਪੇ ਚੱਲਦੇ ਵੇਲੇ ਗਿਆ।
ਰਹਿੰਦਾ ਹਾਲੇ ਤਾਂ ਬਹੁਤ ਰਹਿੰਦਾ, ਮੂਰੇ ਵੀ ਦੇਖ ਕੱਢੀ ਅੱਤੜ ਯਾਰ, ਬਾਅਦ ਚੋਂ ਕੱਢਣੀ ਆ ਖੁਰਪੇ ਆ।
ਫਿਰ ਉਹ ਫੱਟੀ ਵੀ ਜੱਗੇ ਖੜੀ ਹੁੰਦੀ ਹੈ,
ਫੱਟੀ ਖੜੀ ਹੁੰਦੀ ਮੂਹਰੇ।
ਰੋਕ ਲਾਉਂਦੀ ਹੈ। ਜੱਗੇ ਬਾਈ ਛਿੱਟਾ ਵੀ ਦਵਾਉਣਾ ਪਨੀਰੀ ਦਾ ਹੈ।
ਉਹ ਇੱਥੇ ਨਾ ਕਰ, ਟਾਇਰ ਦੇ ਕੋਲ ਤੇ ਕਰ।
ਆ ਕੇ ਗੋਭੀ ਦਾ ਪਕੌੜਾ।
ਬਾਪੂ ਵੀ ਆ ਗਿਆ ਬਾਈ ਜਲਵਾ ਦੇਖਣ ਉਧਰ।
ਫੱਟੀ ਮਾਰ ਕੱਢ।
ਮੀਂਹ ਪੈਂਦੇ ਚ ਬਾਈ ਇਹ ਫਸ ਜਵੇ ਬਹੁਤ ਔਖਾ ਜਾਂਦਾ।
ਜੜ ਤੋਂ ਜੜ ਤੋਂ
ਕਮੱਕੀ ਕੇ ਪੰਗਾ ਲੈ ਹੋ ਗਿਆ।
ਇੱਥੇ ਤੇ ਬਹਿ ਜਾ, ਥੱਲੇ ਪੈ ਜਾ। ਉਹ ਪਰਲੇ ਟਾ
ਉਹ ਪਰਲੇ ਸਾਈਡ ਦੀ ਟੱਕਰ ਵੱਢ ਟਾਇਰ ਦੀ।
ਪਿੱਛੇ ਨੂੰ ਪਾਇਆ ਬਾਈ ਇੱਕ ਵਾਰ ਬਸ, ਪਿੱਛੇ ਨੂੰ ਵੀ ਕੁਝ ਨਹੀਂ ਹਿੱਲਿਆ ਬਾਈ, ਨਾ ਤਾਂ ਜੇਸੀਬੀ ਆਉਂਗੀ ਬਾਈ। ਟਰੈਕਟਰ ਬਦਲ ਕੇ ਦੇਖਣ ਲੱਗੇ ਆ, ਜੱਗੇ ਵਾਲਾ ਪਾਉਣਾ ਹੁਣ, ਉਹਦੇ ਟਾਇਰ ਬੜੇ ਆ, ਇਹ ਮੂਰੇ ਪਾਉਂਗਾ ਵੀ ਦੇਖਦੇ ਕਿਆ ਗੱਲ ਬਣਦੀ ਆ। ਵੀ ਇਹ ਟਾਇਰ ਟਰੈਕਟਰ ਬਦਲ ਕੇ ਨਿਕਲ ਜਾਵੇ, ਨਹੀਂ ਤਾਂ ਫਿਰ ਲਾਸਟ ਆਪਸ਼ਨ ਜੇਸੀਬੀ ਆ ਬਾਈ। ਰੱਬ ਵੀ ਦਿਆਲ ਹੋਇਆ ਪਿਆ ਬਾਈ, ਮੀਂਹ ਪੂਰਾ ਪੈ ਰਿਹਾ। ਲਾਸਟ ਵਾਲੇ ਦੋ ਗੇੜਿਆਂ ਨੇ ਬੱਸ ਕਰਾ ਦੇਣੀ ਬਾਈ।
ਰੱਖ ਦੇ,
ਉਹ ਦੂਆ ਟਰਾਲਾ ਵੀ ਵਿੱਚੇ ਖੜਾ ਹਲੇ, ਉਹ ਲੱਦਣਾ, ਉਹਨੇ ਵੀ ਬੱਸ ਕਰਾਉਣੀ ਹੈ। ਵੈਸੇ ਉਹਨੂੰ ਆਪਾਂ ਹੀ ਲੱਦੂਗੇ।
ਰੱਖ ਦੇ ਹੋਰ ਤੇ ਮੈਂ ਥੋੜਾ ਜਿਹਾ।
ਟਰੈਕਟਰ ਸਾਰੀ ਇੱਧਰ ਨੂੰ ਪਾਉਣੇ ਸਿੱਧੇ ਮੂਹਰੇ।
ਠੀਕ ਹੈ, ਸਿੱਧੇ ਹੀ ਪਾਏ ਤੇ ਨਹੀਂ ਆਏ ਨੂੰ ਸਿੱਧਾ ਰੱਖੋ।
ਹਾਂ ਸਿੱਧੇ ਹੀ।
ਹਾਂ ਹਾਂ,
ਫਿਰ ਆਪੇ ਜਦ ਮੁੜ ਗਿਆ ਮੋੜੂਗਾ ਜਾਂ ਦੇਖੂਗਾ।
ਆਏ ਨੂੰ ਤਾਂ ਕਹਾ ਉਧਰ ਮੁੜ ਜਾਊਗਾ।
ਹਾਂ ਆਹੋ।
ਜਾਓ ਸਿੱਧਾ ਹੀ ਤਾਰ ਦਾ ਕੰਮ ਕੋਈ ਨਹੀਂ।
ਟਰੈਕਟਰ ਦਾ ਜ਼ੋਰ ਮਾਰਦੇ ਹੀ ਮਾਰਦੇ ਆ ਬਾਈ, ਬੰਦੇ ਦਾ ਵੀ ਟਰੈਕਟਰ ਜਿੰਨਾ ਹੀ ਲਵਾਤਾ।
ਹੋਰ ਕਿਆ।
ਓਏ ਰਾਜੂ ਲੋਕ ਨਹੀਂ ਪਾਤਾ ਬਾਈ ਥੱਲੇ
ਤੇ ਬੰਦ ਕਰ।
ਜ਼ੋਰ ਬਾਈ। ਨੇਰੀ ਵੀ ਆ ਗਈ ਵਿੱਚ ਨੂੰ। ਬੁੱਲਾ ਆ ਲੈ ਇੱਕ
ਬਸ ਕਰ, ਇੱਧਰ ਆ ਜਾ,
ਹੁਣ ਕਹੀ ਕੇ ਕੱਢ ਦੋ।
ਇੱਧਰ ਆ ਹੁਣ।
ਲਓ ਜੀ ਬਾਈ, ਇੱਕ ਵਾਰ ਮਿੱਟੀ ਕੱਢ ਕੇ ਹੁਣ ਮੂਹਰੇ ਨੂੰ ਪਾਉਣ ਲੱਗੇ ਸਾਰੇ ਟਰੈਕਟਰ।
ਕਰਦੇ ਕਰਦੇ ਮੂਹਰੇ ਨੂੰ ਮਿੱਟੀ।
ਹਾਂ, ਕਰਦੇ ਕਰਦੇ ਕਿਹੜੇ ਕਿਹੜੇ।
ਜ਼ੋਰ ਬਹੁਤ ਮਾਰਿਆ ਟਰੈਕਟਰਾਂ ਨੇ,
ਉਹ ਆ ਗਿਆ, ਉਹ ਆ ਗਿਆ, ਉਹ ਆ ਗਿਆ, ਮੀਂਹ ਆ ਗਿਆ।
ਜ਼ੋਰ ਬਹੁਤ ਮਾਰਿਆ ਬਾਈ ਟਰੈਕਟਰਾਂ ਨੇ।
ਟੋਏ ਕੱਢਦੇ ਟਰੈਕਟਰ ਨੇ, ਹੁਣ ਕਿਆ ਕਰੇ।
ਇੱਕ ਵਾਰ ਤਾਂ ਬਾਈ ਚੱਲੇ ਤੇ ਹੌਸਲਾ ਜਿਹਾ ਛੱਡ ਕੇ ਵੀ ਟਰਾਲੀ ਨਾਲ ਲਾ ਤੇਰੀ ਵੀ ਟਰਾਲੀ ਪਰੇ ਲੱਦ ਲੈਣੀ, ਇੱਕ ਊਂ ਲਾ ਲੂ ਜਾਂ ਟਰਾਲਾ ਇਹ, ਫੇਰ ਮੰਨੇ ਨਹੀਂ, ਕਹਿੰਦੇ ਕਿ Jatt ਹੋਰ ਦੇਖਣੀ ਆ। ਤਾਂ ਹੁਣ ਲਾਸਟ Jatt ਦੇਖਣ ਲੱਗੇ ਆ। ਪਹਿਲਾਂ ਤਾਂ ਜਿਹੜੀ ਸਾਡੀ ਲੇਬਰ ਸੀ ਇਹ ਵਿਚਾਰੇ ਦੂਰ ਬੈਠੇ ਤੇ, ਜਾਂ ਇਹਨਾਂ ਨੇ ਦੇਖਿਆ ਵੀ ਉਹ ਸਾਹਮਣੇ ਟਰਾਲੀ ਆ ਗਈ ਵੀ ਲੱਦਣਾ ਪੈਣਾ, ਫੇਰ ਰੈਂਪ ਜਿਹਾ ਬਣਾਇਆ ਇਹਨਾਂ ਨੇ, ਹੁਣ ਪਿੱਛੇ ਧਿਆਨ ਡੂੰਗਾ। ਹੁਣ ਦੇਖਦੇ ਆ ਫੇਰ ਕਿਆ ਬਣਦਾ। ਉਹ ਪੂਰੀ ਇੱਧਰ ਲਿਆ ਸਾਈਕਲ ਰਾਹ 'ਚ ਸਿੱਟ ਲਈ, ਉਹੀ ਕੰਮ ਹੋ ਗਿਆ। ਟੋਚਨ ਵਾਲਾ
ਉਹ ਕਰੋਕੋਡਾਈਲ ਬੁਲਾ ਲਓ, ਕਰੋਕੋਡਾਈਲ ਹੁਣ।
ਪੂਰੀ ਮੇਰੀ ਗੱਲ ਤਾਂ ਸੁਣ, ਮੱਕੀ ਕੇ ਪੰਗੇ ਹੀ ਲੈ ਲਿਆ ਛੇ ਵਜੇ ਦਾ
ਉਹਨੇ ਨਹੀਂ ਖਿੱਚਣਾ। ਹੋਰ ਕੀ, ਤਾਂ ਹੀ ਤਾਂ ਕਹਿੰਦੇ ਜਿਹਨੇ ਦੁਸ਼ਮਣੀ ਕੱਢਣੀ ਉਹ ਮੱਕੀ ਬਜਾ ਦੂ।
ਮੱਕੀ ਇੱਕ ਦੇ ਲਾ ਤੂੰ, ਛੇ ਵਜੇ ਦਾ ਕੰਮ ਚੱਲਦਾ।
ਓਰੇ ਆ ਬਾਅਦ ਚ ਨਾ ਲੈ ਗਿਆ ਸਰਬਜੀਤ।
ਹਾਂ, ਟਰਾਲੀ ਨਹੀਂ ਫੜ ਲੈ। ਹਾਂ
ਹੁਣ ਤਾਂ ਨਿਕਲ ਜਾਣਾ,
ਨਿਕਲ ਜਾਣਾ।
ਹੁਣ ਤਾਂ ਉਹਨੇ ਜਲਦੀ ਕੱਢ ਲੈਣਾ।
ਲੈ ਹੁਣ ਤਾਂ ਵੀਰੇ ਟਰਾਲੀ ਲਾ ਲਈ ਦੇ ਉੱਪਰ, ਇਹ ਵੀ ਉੱਪਰ ਲੱਦਣੀ ਹੈ।
ਮੈਂ ਕਹਿੰਦਾ ਚੱਲੇ। ਅੱਛਾ, ਨਾ ਨਿਕਲ ਜਾਣਾ ਹੁਣ।
ਉਹ ਪਤਾ ਕਿਆ ਗੱਲ ਹੈ, ਪੈਪ ਵਾਲੀ ਲਾਈਨਾਂ 'ਚ ਗਿਰੀ ਜਾਂਦੇ ਯਾਰ, ਪੈਪ ਦੱਬੇ ਪਏ ਆ, ਉਹ ਨੀਵਾਂ ਹੋਈ ਜਾਂਦਾ ਏ,
ਹੈ ਹਾਂ, ਹੁਣ ਤਾਂ ਨਿਕਲ ਜਾਣਾ।
ਜਿੱਦਾਂ ਨਿਕਲਿਆ ਨੀ ਕੱਦਾ ਖੋਰੂ ਪੈਂਦਾ ਏ।
ਹੁਣ ਆ ਗਿਆ ਮੈਂ, ਹੁਣ ਨਿਕਲ।
ਹਾਂ ਲੈ ਵੀ ਪੂਰੀ ਨੇ ਵਜਨ ਕਰਤੇ। ਲਓ ਜੀ ਬਾਈ ਲਾਸਟ ਝੱਟ ਹੈ ਹੁਣ। ਆ ਗਈ ਆ ਗਈ ਬਸ। ਓਏ ਓ ਪੂਰੀ
ਉਹ ਪੂਰੀ ਦਾ ਕਾਲਾ ਖੜਦਾ ਯਾਰ।
ਓ ਪਕੌੜੇ ਪਕੌੜੇ ਆ ਰਹੇ ਹੋਗੇ ਬਾਈ, ਪਕੌੜੇ ਆ ਰਹੇ ਹੋਗੇ ਪਨੀਰ ਵਾਲੇ।
ਪਕੌੜੇ ਹਰੇ ਹੋ ਗਏ ਪੰਜ ਕਿਲੋ ਇਕੱਠੇ ਹੀ।
ਬੱਲੇ ਬੱਲੇ ਕਿੱਥੇ ਦੇ ਕੱਢਿਆ।
ਹੌਲੀ ਹੌਲੀ ਘੁਮਾਉਣਾ, ਬ੍ਰੇਕ ਦੱਬ ਕੇ ਇੱਥੇ ਕਹੀ ਪਰੇ ਲੈ ਇਹਨੂੰ।
ਪਕੌੜੇ ਯਾਰੇ ਹੋ ਗਏ ਕਹਿੰਦੇ ਪਨੀਰ ਵਾਲੇ। ਹਾਂ। ਵਾਹ ਜੀ ਵਾਹ।
ਸਾਈਕਲ ਹੀ ਲੈ ਜਾ।
ਹਾਂ, ਜਾ ਕੇ ਮੱਖੀ ਪੂਰੀ ਹੋ ਗਈ।
ਉੱਥੇ ਗਿਰ ਚੱਲਿਆ ਤਾਂ ਮੈਂ।
ਹੈ।
ਮੱਖੀ ਪੂਰੀ ਹੋ ਗਈ।
ਹੂੰ। ਪੂਰੀ
ਮੱਕੀ ਦੀ ਪਾਰਟੀ ਚੱਲਦੀ ਆ।
ਬਾਈ ਦੋ ਕਿਲੋ ਧਾਰ ਜੂਗੇ।
ਹੂੰ।
ਦੋ ਕਿਲੋ ਅੜ ਦੂੰਗੇ, ਕਿਲੋ ਅੜੇ ਪਏ ਸਾਲੇ, ਦੋ ਕਿਲੋ ਅੜ ਦੂੰਗੇ ਕਹਿੰਦਾ। ਆ ਗਏ ਖਾਣ ਵਾਲੇ ਬੰਦੇ ਆ ਗਏ।
ਪੂਰੀ ਆ ਗਿਆ।